Bikram ਜੀ, ਅੱਜ ਨਾ ਸਵੇਰ ਦੀ ਚਰਚਾ ਹੋ ਰਹੀ ਆ, ਤੁਹਾਡੀ ਪਾਰਟੀ ਨੇ ਬੜਾ ਵੱਡਾ ਫੈਸਲਾ ਲਿਆ। ਵੈਸੇ ਉਹਦੀ ਲੋਕ ਇਹ ਵੀ ਆਖ ਰਹੇ ਨੇ ਵੀ ਅੱਛਾ ਕੀਤਾ ਗਿਆ। ਆਦੇਸ਼ ਪ੍ਰਤਾਪ ਜੀ ਦੇ ਕਹਿ ਰਹੇ ਸੀ ਜਿਹੜੇ ਬਾਹਰ ਕੱਢੇ, ਉਹਦੇ ਬਾਰੇ ਲੱਗ ਜਾਏ।
ਤੁਹਾਨੂੰ ਪਤਾ, ਮੈਂ ਜਦ ਅਟਾਰੀਓਂ ਚੱਲਿਆ ਸੀ ਨਾ, ਮੈਂ ਆਪਦੇ ਮਨ 'ਚ ਪੁੱਛਿਆ, ਸੋਚਿਆ ਕਿ ਮੁੱਲਾਂਪੁਰੀ ਨੇ ਕੋਈ ਮੈਨੂੰ ਲੁਧਿਆਣੇ ਦਾ ਸਵਾਲ ਕਰਨਾ ਕਿ ਨਹੀਂ। ਮੈਂ ਵੈਸੇ ਤਾਂ ਅੰਤਰਜਾਮੀ ਨਹੀਂ, ਮੈਨੂੰ ਸੱਚੀ ਦੱਸ ਰਿਹਾ ਕਿ ਮੈਨੂੰ ਪਤਾ ਸੀ ਪਹਿਲਾ ਸਵਾਲ ਹੀ ਤੁਸੀਂ ਇਹ ਕਰਨਾ। ਤੁਸੀਂ ਸਾਡੇ ਪਰਿਵਾਰ ਦੀ ਗੱਲ ਸਾਡੇ 'ਚ ਰਹਿਣ ਦਿਓ, ਸਾਡੇ ਪਰਿਵਾਰ 'ਚ ਦਖਲ ਨਾ ਦਿਓ।
ਚਲੋ, ਸਵਾਲ ਤਾਂ ਚਲੋ।
ਜੀ, ਮੇਰਾ ਕੀ ਜਵਾਬ ਹੈ ਜੀ? ਮੇਰੇ ਸਤਿਕਾਰਯੋਗ ਨੇ, ਮੈਂ ਕੋਈ ਜਵਾਬ ਦੇ ਹੀ ਨਹੀਂ ਸਕਦਾ। ਮੇਰੇ ਭਾਈਏ ਦਾ ਭਾਈਆ, ਮੈਂ ਤਾਂ ਭਾਈਏ ਬਾਰੇ ਨਹੀਂ ਜਵਾਬ ਦੇ ਸਕਦਾ ਤੇ ਭਾਈਏ ਦੇ ਭਾਈਏ ਬਾਰੇ ਕਿੱਥੋਂ ਜਵਾਬ ਦੇ ਦਿਆਂ ਮੈਂ? ਇੰਨਾ ਨਾ ਨਾਲੇ ਸਵਾਦ ਨਹੀਂ ਲਈਦਾ। ਕੱਲ੍ਹ ਤੇਰੇ ਟੱਬਰ 'ਚ ਕੋਈ ਚੱਕਰ ਪੈ ਜੇ ਤੇ ਮੈਂ ਸਵਾਦ ਲਈ ਜਾਵਾਂ, ਤੈਨੂੰ ਚੰਗਾ ਲੱਗੂ?
ਮਜੀਠੀਆ ਜੀ, ਮਜੀਠੀਆ ਜੀ।
ਇਹ ਇੱਕ ਨਾ, ਇਹ ਮੇਰਾ ਬੜਾ ਪੁਰਾਣਾ ਜਾਣਕਾਰ ਹੈ ਜੀ। ਚਲੋ ਮੇਰਾ ਕੀ, ਇਹ ਤਾਂ ਸਰਦਾਰ ਬੇਅੰਤ ਸਿੰਘ ਵੇਲੇ ਤੋਂ ਅਸੀਂ ਵੇਖ ਰਹੇ, ਨਿੱਕੇ ਨਿੱਕੇ ਹੁੰਦੇ ਸੀ, ਮਗਰ ਸਵਾਦ ਲੈਣ ਦੀ ਆਦਤ ਮੈਂ ਵੇਖਿਆ ਉਦੋਂ ਤੋਂ ਲੈ ਕੇ ਅੱਜ ਤੱਕ ਨਹੀਂ ਗਈ। ਇਹ ਉਮਰ ਹੁੰਦੀ ਆ ਜੀ, ਫਿਰ ਛੱਡ ਦਈਦਾ, ਫਿਰ ਆਸ਼ੀਰਵਾਦ ਦੇਣ ਦਾ ਸਮਾਂ ਤੁਹਾਡਾ। ਤੁਸੀਂ ਤਾਂ ਤੁਹਾਡਾ ਆਸ਼ੀਰਵਾਦ ਦੇਣਾ ਚਾਹੀਦਾ ਸੀ ਕਿ ਸਭ ਠੀਕ ਰਵੇ, ਸਭ ਠੀਕ ਰਵੇ।
ਮਜੀਠੀਆ ਜੀ।
ਅਸੀਂ ਤੇਰੇ ਨਾਲ ਆ।
ਰਾਜਾ ਵੜਿੰਗ, ਰਾਜਾ ਵੜਿੰਗ ਨੇ
Targeting BJP on Agniveer scheme. What is the stand of Shiromani Akali Dal on it?
You know, the way BJP has played with internal and external security, time is going, when after 20 years we will know what a blunder they've committed. People used to look forward to being employed in one of the armed forces. The sad part today is